ਬਟਾਲਾ ਐਸਐਸਪੀ ਦਫ਼ਤਰ ਦੇ ਬਾਹਰ ਫਤਿਹਗੜ੍ਹ ਚੂੜੀਆਂ ਵਿੱਚ ਬੀਤੇ ਦਿਨੀ ਦੋ ਧਿਰਾਂ ਵਿਚਕਾਰ ਲੜਾਈ ਦੌਰਾਨ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਵਿੱਚ ਹਰਨੇਕ ਸਿੰਘ ਦੀ ਮੌਤ ਹੋ ਗਈ ਸੀ। ਮ੍ਰਿਤਕ ਹਰਨੇਕ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੀ ਗਈ ਸ਼ਿਕਾਇਤ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ, ਜਿਸ ਦੇ ਰੋਸ ਵਜੋਂ ਮ੍ਰਿਤਕ ਹਰਨੇਕ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਰਨੇਕ ਦੇ ਕਾਤਲਾਂ ਖਿਲਾਫ ਮਾਮਲਾ ਦਰਜ ਨਹੀਂ ਕੀਤਾ, ਜਿਸ ਦੇ ਰੋਸ ਵਜੋਂ ਇਹ ਧਰਨਾ ਜਾਰੀ ਰਹੇਗਾ ਜਦ ਤੱਕ ਦੋਸ਼ੀਆਂ ਖਿਲਾਫ ਪੁਲਿਸ ਪ੍ਰਸ਼ਾਸਨ ਕੋਈ ਮਾਮਲਾ ਦਰਜ ਨਹੀਂ ਕਰਦੀ।
ਕੀ ਹੋਇਆ, ਕੀ ਮਾਮਲਾ ਕੀ ਸੀ?
ਬਸ ਮੈਨੂੰ ਇੰਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਤੇ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਆ ਹਰਨੇਕ ਸਿੰਘ ਉਹਨਾਂ ਦੀ।
ਹੂੰ ਹੂੰ।
ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ। ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ, ਉਹ ਫਤਿਹਗੜ੍ਹ ਲੱਗ ਗਏ। ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ। ਇਹਨਾਂ ਨੇ ਫਤਿਹਗੜ੍ਹ 'ਚ ਲਵਲੀ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਕਿ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ। ਉਹਨਾਂ ਦੇ ਕਿੱਦਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ, ਇਹ ਪੁਲਿਸ ਇਨਵੈਸਟੀਗੇਸ਼ਨ ਕਰੇ, ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕੋਈ ਇਨਸਾਫ ਨਹੀਂ। ਚਾਰ ਦਿਨ ਹੋ ਗਏ ਮੈਂ ਸੜਕਾਂ ਤੇ ਧੱਕੇ ਖਾਣ ਡਈ, ਮੇਰੇ ਛੋਟੇ ਛੋਟੇ ਬੱਚੇ ਆ। ਮੇਰੇ ਵੱਲ ਵੇਖੋ, punjab ਪੁਲਿਸ ਦੇ ਗੁੰਮ ਹੋ ਗਈ ਆ। ਫਿਰ ਮੇਰੇ ਰੋਂਦੀ ਦੇ ਅੱਥਰੂ ਤੇ ਵੇਖੋ ਤੁਸੀਂ, ਮੇਰਾ ਵੇਖੋ ਮੇਰਾ ਕੀ ਹਾਲ ਆ। ਮੇਰਾ ਛੋਟਾ ਜਿਹਾ ਬੱਚਾ ਜਿਹਨੂੰ ਮੈਂ ਘਰ ਛੱਡ ਕੇ ਆਈ ਆ। ਮੇਰਾ ਇਨਸਾਫ ਕੌਣ ਕਰੇਗਾ? ਜੇ ਪੁਲਿਸ ਨਾ ਸੁਣੇਗੀ, ਸਰਕਾਰਾਂ ਨਾ ਸੁਣਨਗੀਆਂ, ਤੇ ਮੈਂ ਕਿਹਦੇ ਅੱਗੇ ਰੋਵਾਂਗੀ? ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦਿਓ ਮੈਨੂੰ, ਹੋਰ ਮੈਂ ਕੋਈ ਮੰਗ ਨਹੀਂ ਕਰਦੀ। ਮੇਰਾ ਪਰਚਾ ਦਰਜ ਕਰ ਦਿਓ, ਜਿਹੜੇ ਜਿਹੜਾ ਮੇਰਾ ਹੱਕ ਬਣਦਾ ਉਹ ਮੈਨੂੰ ਦਵਾਓ ਹੱਕ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਇਨਸਾਫ ਕਰਵਾ ਦਿਓ।
ਕੀ ਪੁਲਿਸ ਨੇ ਕੀ ਕਾਰਵਾਈ ਕੀਤੀ ਜੀ ਹਾਲੇ ਤੱਕ?
ਕੋਈ ਕਾਰਵਾਈ ਨਹੀਂ ਕੀਤੀ।
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ।
ਇਹ ਪੂਰਾ ਮਾਮਲਾ ਦੱਸ ਦਿਓ ਵੀ ਮਾਮਲਾ ਕੀ ਹੈ।
ਮਾਮਲਾ ਇਹ ਹੈ ਜੀ, ਸਾਡਾ ਇੱਕ teacher incharge Gagan international school Harnek Singh, ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਰ ਨੌਜਵਾਨ ਵੀਰ ਸੀਗਾ, ਉਹਨੂੰ ਫਤਿਹਗੜ੍ਹ ਚੂੜੀਆਂ ਕੋਈ ਛੋਟੀ ਜਿਹੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ, ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ। ਸਾਢੇ ਛੇ ਫੁੱਟ ਜਵਾਨ ਆ। ਅੱਜ ਚੌਥਾ ਪੰਜਵਾਂ ਦਿਨ ਆ, ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਮੋਰਚਰੀ 'ਚ ਪਈ ਆ।
ਹੂੰ
ਔਰ ਸਭ ਤੋਂ ਬਦਕਿਸਮਤੀ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ। ਰਾਤੀ ਦਸ ਸਰਪੰਚ ਉਹਦੇ ਮਗਰ ਆਏ ਸੀ। ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ। ਅਸੀਂ ਕਹਿੰਦੇ ਆ ਵੀ ਇਹ ਇਨਕੁਆਇਰੀ ਕਰੋ। ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ। ਆ ਮੇਰੀਆਂ ਭੈਣਾਂ ਆਈਆਂ, ਸਕੂਲਾਂ ਦੇ ਬੱਚੇ ਆਉਣਗੇ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ।
ਇਹ ਤਕਰਾਰ ਹੋਈ ਕਿਸ ਗੱਲ ਤੋਂ?
ਤਕਰਾਰ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ, ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ। ਇਹ ਕੋਈ ਸਕੂਲ ਛੁੱਟੀ ਕਰਕੇ ਪੰਜ ਵਜੇ ਇਹ ਉੱਥੇ ਗਿਆ ਸੀ ਫਤਿਹ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ। ਜਦੋਂ ਆ ਰਹੇ ਆ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ, ਮੈਂ ਤੇ ਇਹੋ ਹੀ ਕਹਾਂਗਾ, ਉਹਨਾਂ ਕੋਲ ਨਵੀਂ ਐਸਯੂਵੀ ਗੱਡੀ, ਉਹਨਾਂ ਇਹਨਾਂ ਨੂੰ ਮਾੜਾ ਜਿਹਾ ਓਵਰਟੇਕ ਕਰਨ ਲੱਗਿਆ ਗੱਡੀ ਦੀ ਇਹਨਾਂ ਦੀ ਤਕਰਾਰ ਹੋਈ ਆ ਕੋਈ ਇਹਨਾਂ ਦੀ। ਇਹਨਾਂ ਮੁੰਡਿਆਂ ਜਾ ਕੇ ਉਹ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮਨ 'ਚ ਵੀ ਅਸੀਂ ਸਿਆਣੇ ਬਿਆਣੇ ਬੰਦੇ ਆ, ਤੀਹ ਚਾਲੀ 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 ਸਾਲ ਦੇ ਮੁੰਡੇ ਸੀ, ਇਹ ਸਿਆਣੇ ਬੰਦੇ ਸੀ। ਇਹ ਫਤਿਹਗੜ੍ਹ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ, ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ।
ਇੱਕ ਮਿੰਟ, ਮੈਮਰੀ ਫੁੱਲ ਹੋ ਗਈ ਹੈ, ਰੁਕਾ ਕਰੀ।
ਉੱਥੇ ਜਾਂਦਿਆਂ ਹੀ ਇਹਨਾਂ ਦੇ ਗਲ, ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ, ਤੇ ਉਹ ਜਾਂਦਿਆਂ ਹੀ ਇਹਨਾਂ ਦੇ ਗਲ ਪੈ ਗਏ ਆ, ਇਹਨਾਂ ਦੀਆਂ ਪੱਗਾਂ ਲਾਤੀਆਂ।
ਹੂੰ
ਹਰਨੇਕ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਤੇ ਹਰਨੇਕ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ।
ਇਹਨਾਂ ਵੱਲੋਂ, ਤੁਹਾਡੇ ਬੰਦਿਆਂ ਵੱਲੋਂ ਵੀ ਕੋਈ ਗੋਲੀ ਗਾਲੀ ਚਲਾਈ ਗਈ?
ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ।
ਹੂੰ
ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ। Punjab ਪੁਲਿਸ ਦਾ ਫਰਜ਼ ਬਣਦਾ ਸੀ ਵੈਰੀਫਾਈ ਕਰਦੇ, ਵੇਂਦੇ ਵੀ ਉੱਥੇ ਜਿਹੜੇ ਦਸ ਬੰਦੇ ਪਹਿਲੋਂ ਉਹ ਮਿਲਣੀ ਕਰਨ ਲਈ ਖਲੋਤੇ ਸੀ। ਹੁਣ ਅਸੀਂ ਇੱਥੇ ਖਲੋਤੇ ਆ, ਦਸ ਬੰਦੇ ਖਲੋਤੇ ਆ, ਅਸੀਂ ਕਿ ਇਹਨੂੰ ਮਾਰਨ ਲਈ ਥੋੜ੍ਹਾ ਖਲੋਤੇ ਆ। ਉੱਥੇ ਜਿਹੜੇ ਬੰਦ ਬੰਦੇ ਖਲੋਤੇ ਸੀ, ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਪੁਲਿਸ ਨੂੰ ਉੱਥੇ ਮੌਕੇ ਤੇ ਸੱਦਦੇ ਜੇ ਉਹਨਾਂ ਨੂੰ ਕੋਈ ਖਤਰਾ ਸੀ, ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਹੋਇਆ ਸੀ, ਉਹ ਉਹਨਾਂ ਦੀ ਸਹਿਮਤੀ ਕਰਾ ਦਿੰਦੀ ਜਾਂ ਹਟਾ ਹਟੂ ਦਿੰਦੀ।
ਉਹ ਸ਼ਾਰਟਸ ਕੱਟ ਕਰਕੇ। ਹਾਂ
ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗੁਨਾਹ ਕੀਤਾ ਵੀ ਸਾਡੇ ਹਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ।
ਹੂੰ
ਬਾਕੀ ਪੁਲਿਸ ਨੇ ਉਹਨਾਂ ਦਾ ਤਿੰਨ ਸੌ ਸੱਤ ਦਾ ਪਰਚਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ, ਤੇ ਜਿਹੜਾ ਬੰਦਾ ਮਰਿਆ ਵਾ, ਜਿਹੜਾ ਕਤਲ ਹੋਇਆ, ਉਹ ਇਹਨਾਂ ਨੂੰ ਲੱਭਣ ਹੀ ਨਹੀਂ ਡਿਆ। ਮਾੜੀ ਗੱਲ,
ਜਿਹੜੇ ਜਿਹੜੇ ਹਰਨੇਕ ਸਿੰਘ ਦੇ ਸਾਥੀ ਸੀ, ਉਹ ਕਿੱਥੇ ਨੇ?
ਹਰਨੇਕ ਸਿੰਘ ਜਦੋਂ ਗੋਲੀ ਚੱਲੀ ਆ, ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ, ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ, ਕਿਸੇ ਦੀ ਗੱਡੀ ਮੰਗੀ ਆ ਉੱਥੋਂ ਤੇ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ। ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇੱਧਰ ਬਟਾਲੇ ਲਿਆਂਦਾ ਵਾ। ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ। ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ, ਨਾਲੇ ਤੇ ਉਹਨਾਂ ਨੂੰ ਮਾਰ ਪਈ, ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਤਾ। ਉਹ ਬੰਦੇ ਕਿੱਥੇ ਚਲੇ ਜਾਣਗੇ ਜੀ? ਉਹ ਚੰਗੇ ਭਲੇ ਘਰਾਂ ਦੇ ਬੰਦੇ, ਉਹ ਮਾੜੇ ਬੰਦੇ ਨਹੀਂਗੇ, ਉਹ ਕੋਈ ਗੈਂਗਸਟਰ ਨਹੀਂਗੇ।
ਹੂੰ
ਇਹ ਸਾਨੂੰ ਦੁੱਖ ਇਸ ਗੱਲ ਦਾ ਵੀ ਸਾਡਾ ਪੜ੍ਹਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੋਰਨ ਕਿਹੜੇ ਰਾਹ ਡਈ ਆ। ਇਹਨੂੰ ਮਾਮੂਲੀ ਤਕਰਾਰ ਹੁਣ ਰਿਪੋਰਟਰ ਸਾਹਿਬ, ਸਾਡੀ ਆਪਸ 'ਚ ਜੇ ਤਕਰਾਰ ਕਿਸੇ ਦੀ ਆਪਸ 'ਚ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਘਰ ਦਾ, ਤੁਸੀਂ ਵਿੱਚ ਗੈਂਗਸਟਰ ਜੇ। ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੇ, ਪੁਲਿਸ ਇਨਕੁਆਇਰੀ ਕਰੇ। ਅਸੀਂ ਦਸਾਂ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਕਿ ਹਰਨੇਕ ਸਿੰਘ ਮਰ ਗਿਆ ਵਾ। ਜੇ ਹਰਨੇਕ ਸਿੰਘ ਕੋਈ ਕੇਸ ਪਿਛਲੇ ਪੈਂਤੀ ਅਠੱਤੀ ਸਾਲਾਂ 'ਚ ਉਹਦੇ ਤੇ ਨਿਕਲ ਆਏ, ਜੇ ਕੋਈ ਲੁੱਟਦਾ ਉਹ ਤੇ ਮਰ ਗਿਆ, ਸਾਡੇ ਤੇ ਪਰਚਾ ਦਰਜ ਕਰ ਦਿਓ ਜੇ ਹਰਨੇਕ ਸਿੰਘ ਇਦਾਂ ਦਾ ਹੋਏਗਾ। ਪਰ ਜੇ ਤੁਸੀਂ ਇਹ ਕਹੋ ਵੀ ਇੱਕ ਭਲੇ ਮਾਨਸ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਤੇ ਪਾ ਦੋਗੇ, ਅਸੀਂ ਨਹੀਂ ਪੈਣ ਦੇਣੀ। ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ। ਅਸੀਂ ਪੁਲਿਸ ਨੂੰ ਕੋਈ ਕਾਰਵਾਈ ਉਹਨਾਂ 'ਚ ਜਿੰਨਾ ਚਿਰ ਪੁਲਿਸ ਇਹ ਇਨਕੁਆਇਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ, ਅਸੀਂ ਪੁ- ਪੁਲਿਸ ਦਾ ਨੱਕ 'ਚ ਦਮ ਕਰ ਦਿਆਂਗੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠੇ ਨੂੰ?
ਅਸੀਂ ਕੱਲ ਸ਼ਾਮਾਂ ਪੰਜ ਵਜੇ ਦੇ ਇੱਥੇ ਬੈਠੇ ਆ।
ਬੇਟਾ
ਆਹ ਆਹ ਹਰਨੇਕ ਸਿੰਘ ਦਾ ਬੇਟਾ ਜੇ, ਇੱਕ ਇਹ ਤੋਂ ਛੋਟਾ ਜੇ, ਦਸ ਸਾਲ ਦਾ ਜੇ, ਉਹ ਚਾਰ ਸਾਲ ਦਾ ਜੇ। ਮੈਂ ਉਹਦੀਆਂ ਭੈਣਾਂ ਵੇਖੀਆਂ, ਉਹਦੀ ਘਰ ਦੀ ਵੇਖੀ, ਉਹਦਾ ਸਹੁਰਾ ਪੁਲਿਸ 'ਚ ਆ, ਉਹਦਾ ਭਰਾ ਇੰਗਲੈਂਡ 'ਚ ਆ, ਵਧੀਆ ਫੈਮਿਲੀ ਸੀ। ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ?
ਦੂਜੇ ਦੂਜੇ ਪਾਸਿਓਂ ਕਿੰਨੇ ਲੋਕ ਜ਼ਖਮੀ ਹੋਏ?
ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ, ਅਸੀਂ ਕੋਈ ਉਹ ਨਹੀਂ ਪਤਾ ਕੀਤਾ, ਉਹ ਪੁਲਿਸ ਦਾ ਕੰਮ ਆ ਵੇਖਣਾ, ਇਨਵੈਸਟੀਗੇਸ਼ਨ ਕਰਨਾ। ਪੁਲਿਸ ਇਨਵੈਸਟੀਗੇਸ਼ਨ ਕਰੇ, ਜਿਹੜਾ ਇਹਨਾਂ ਤੇ ਪਰਚਾ ਬਣਦਾ ਸੀ ਪੁਲਿਸ ਨੇ ਇਹਨਾਂ ਦੇ ਕੀਤਾ ਵਾ। ਸਾਨੂੰ ਕੋਈ ਇਤਰਾਜ਼ ਨਹੀਂਗਾ ਪਰਚਾ ਕੀਤੇ ਦਾ। ਸਾਨੂੰ ਇਹ ਇਤਰਾਜ਼ ਆ ਸਾਡਾ ਬੰਦਾ ਕਤਲ ਹੋਇਆ ਵਾ, ਉਹਨਾਂ ਦੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਏ, ਸਾਡਾ ਇਹ ਇਤਰਾਜ਼ ਹੈ ਜੀ। ਹਰਨੇਕ ਦੇ ਕਾਤਲਾਂ ਨੂੰ ਅੰਦਰ ਕਰੋ, ਹਰਨੇਕ ਦੇ ਕਾਤਲਾਂ ਦੇ ਪਰਚਾ ਦਰਜ ਕਰੋ। ਕਾਤਲਾਂ ਦੀ ਮਦਦ ਕਰਨ ਵਾਲੀ punjab ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਸੇ ਲੈ ਕੇ ਕਾਤਲਾਂ ਦੀ ਮਦਦ ਕਰਨ ਵਾਲੀ punjab ਪੁਲਿਸ ਮੁਰਦਾਬਾਦ।
ਲੈ ਕੇ ਪਰਚੇ ਬਣਾਉਣ ਵਾਲਿਓ, ਐ ਭੈਣ ਨੂੰ ਭਰਨ ਵਾਲਿਓ, ਰਿਸ਼ਵਤ ਕਰਨ ਵਾਲਿਓ ਮੁਰਦਾਬਾਦ, ਮੁਰਦਾਬਾਦ। ਰਿਸ਼ਵਤ ਲੈਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, punjab ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਨੇਕ ਸਰਕਾਰ ਮੁਰਦਾਬਾਦ। ਹਰਨੇਕ ਸਾਹਿਬ ਨੂੰ ਇਨਸਾਫ ਦਿਓ, ਹਰਨੇਕ ਸਾਹਿਬ ਨੂੰ ਇਨਸਾਫ ਦਿਓ। ਹਰਨੇਕ ਸਾਹਿਬ ਦਾ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਆਏ ਸਾਡਾ ਪੁੱਤ, ਆਏ ਪੁੱਤ ਸਾਡਾ ਸਾਰਿਆਂ ਚ ਦਾ ਸਰਦਾਰ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਨੇਕ ਦੇ ਕਾਤਲਾਂ ਦੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਹਰਨੇਕ ਦੇ ਕਾਤਲਾਂ ਦੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਅਸੀਂ ਇਨਸਾਫ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਅਸੀਂ ਇਨਸਾਫ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਐਸਐਸਪੀ ਬਟਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਕੀ ਹੋਈ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਕੀ ਹੋਈ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਬਟਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਚਾ ਦਰਜ ਕਰੋ, ਮੁਰਦਾਬਾਦ, ਮੁਰਦਾਬਾਦ। Punjab ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।